ৰাত মাৰি দিছে এইটো নিদিন ৰাইট মাৰি দিছে ৰ ਮੇਰੇ ਕੋਲ ਨੋਸ਼ੀ ਲੈ ਦੀ ਕੋ ਨਾ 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 ਅਰਥ ਨਹੀਂ ਹੋ ਰਹੀ ਕਿ ਨਾ ਹਾਂ ਆ ਮੇਂ ਦਿਸੇ ਨਾ ਉਹ ਨੂੰ ਉਹ ਨੂੰ ਨਹੀਂ ਫਲਾਇਚ ਇਸ਼ ਯਾ ਹੱਲਾ ਉਹ ਦਦੀ ਨੀ ਸੇ ਇਹ ਦਿਨ ਨੂੰ ਰਾਜ ਮਾਰ ਲਈ ਸੀ ਮਾ ਨੂੰ ਨਾ ਕੋ ਇੰਤਜ਼ਰ ਨਹੀਂ ਕਿ ਕੋ ਤਾਂ ਭੁੱਲੀ ਗੇ ਸੀ ਤੇਰੇ ਨੀ ਭੁੱਲੀ ਗੇ ਸੀ ਬਾ ਫਟਾ ਫਟਾ ਦਰਸੇ ਬਾ ਮਾਸੀ ਬੋ ਦਰਸੇ ਫਟਾ ਦਰਸੇ ਫਟਾ ਦਰਸੇ ਬਾ ਫਟਾ ਦਰਸੇ ਬਾ